ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ ਦੁਪਹਿਰੇ ਹੀ ਹੋ ਗਿਆ, ਗਿਆਰਾਂ ਵੱਜ ਗਏ। ਮੈਂ ਕੱਪੜਿਆਂ ਦਾ ਪਾਣੀ ਕੱਢਣਗੇ ਤੇ ਲਾਈਟ ਕੱਟ ਰੱਖੀ ਹੈ।
ਹਾਂ।
ਲਾਈਟ ਕੱਟੀ ਹੋਈ ਹੈ। ਹੁਣ ਆ ਗਈਆਂ ਜੀ ਗਰਮੀਆਂ ਸ਼ੁਰੂ ਹੋ ਗਈਆਂ, ਆਪਾਂ ਪੱਖਿਆਂ ਦੇ ਗਲੀਸ ਗਲੂਸ ਕਰਾਉਣੇ ਆ। ਦੋ ਪੱਖਿਆਂ ਦੇ ਪਾਣੀ ਤੇ ਆਪਾਂ ਚਾਹ ਥੋੜੀ ਠੰਡੀ ਹੋਈ ਜਾਂਦੀ ਹੈ।
ਬਸ ਉਹ ਦੋ ਰਹਿ ਗਏ ਤੈਨੂੰ ਲਾਉਣ ਵਾਲੇ।
ਇਹ ਤਾਂ ਪਾਣੀ ਬਣ ਜੂ ਚਾਹ। ਹੋਰ ਫੇਰ ਲਾ ਲਿਓ ਚਾਹ ਦਾ ਤਾਂ ਪਾਣੀ ਬਣ ਜੂਗਾ। ਤੇ ਹੁਣ ਆਪਾਂ ਜਦੋਂ ਲਾਈਟ ਲਾਤੀ ਫੇਰ ਹੀ ਆਪਾਂ ਪਾਣੀ ਕੱਢਾਂਗੇ ਕੱਪੜਿਆਂ ਦਾ। ਤੇ ਇੰਨੇ ਆਪਾਂ ਲੈਤੇ ਔਲੇ ਲੈਤੇ ਨੇਗੇ, ਮੈਨੂੰ ਫੜਾ ਦੇ, ਤੂੰ ਚੀਰ ਦੇ।
ਮੇਰਾ ਕੀ ਚੋਰ ਲੱਗ
ਇਹ ਆਪਾਂ ਔਲੇ ਚੀਰ ਕੇ ਸੁਕਾਵਾਂਗੇ ਜੀ, ਇਹਦੀ ਆਪਾਂ ਚੂਰਨ ਬਣਾਵਾਂਗੇ ਸਕੰਜ ਵਿੱਚ ਪਾਉਣ ਨੂੰ। ਗਰਮੀਆਂ 'ਚ ਆਪਾਂ ਸਕੰਜ ਵੀ ਕਰਦੇ ਹਾਂ ਜੀ, ਉਹ ਨਿੰਬੂ ਵਾਲੀ।
ਉਹ ਦੂਜੀ ਕਰਦੇ ਤੇ ਤਿੱਖੀ ਨਹੀਂ।
ਦੂਰ ਦੂਜੀ ਕਰਦੇ।
ਪਿਆਜੀ ਜੀ ਉਹਦੇ ਵਾਲੀ।
ਕਿੱਥੇ ਆ ਉਹ?
ਉੱਥੇ ਪਈ ਆ। ਇਹ ਇਹ ਉਹ ਤਾਂ ਵਧੀਆ, ਇਹ ਵੀ ਤਿੱਖੀ ਹੋ ਗਈ ਨਾ।
ਰੁੱਸੇ ਦਾ ਨੱਕ ਨਹੀਂ ਵਾੜਦੀਆਂ ਕਰਦਾ। ਨਾ ਉਹ ਵੱਡਿਆ ਨਹੀਂ ਔਲਾ, ਮੈਂ ਯਾਰ ਹੁਣ ਖਾਦਾ ਹੈਗਾ ਇਹ।
ਅੱਛਾ।
ਦਾਤ ਨਾਲ ਠੀਕ ਆਉਣਗੇ ਮੈਨੂੰ ਤਾਂ ਲੱਗਦਾ ਹਨਾ।
ਦੇਖ ਦੇ ਕਿਹਦਾ ਵਾਢਾ ਜਿਹਾ ਲੱਗੇ ਤੇ।
ਬੀਬੀ ਨੇ ਫਾੜੀ ਕੱਟਤੀ। ਇਧਰ ਰਹੇਗਾ ਨਾਲ ਹਨਾ, ਸੁੱਕ ਕੇ ਲੈ ਜੂ ਹਨਾ।
ਕੋਈ ਨਾ। ਹੂੰ।
ਹਿੜਕਾ ਵੀ ਵਿੱਚ ਸੁਕਾ ਲਾਂਗੇ ਜਾਂ ਨਾਲ ਉਹ ਮਾੜਾ ਮੋਟਾ। ਅਹ ਜਬੜਾ ਸਿਆਲ ਚ ਸੁੱਕਦੇ ਨਹੀਂ ਹੈਗੇ, ਹੁਣ ਧੁੱਪਾਂ ਪੈਂਦੀਆਂ ਨੇ ਵਧੀਆ, ਹੁਣ ਮਹਿੰਗੇ ਹੋ ਗਏ, ਸੱਤਰ ਰੁਪਏ ਦਿੱਤੇ ਨੇ, ਸਿਆਲਾਂ ਤਾਂ ਪੱਚੀ ਰੁਪਏ ਕਿਲੋ ਮਿਲੀ ਜਾਂਦੇ ਨੇ। ਸਿਆਲ ਤਾਂ ਸਾਡੇ ਘਰਦਿਆਂ ਨੇ ਊਂ ਵੀ ਔਲੇ ਨੇਗੇ ਲੈ ਕੇ ਸੁਕਾ ਕਰੋ, ਧੁੱਪਾਂ ਨਹੀਂ ਪੈਂਦੀਆਂ ਹੈਗੀਆਂ। ਹੁਣ ਮੈਂ ਇਹਨੂੰ ਲੈ ਕੇ ਕਿਲੋ ਸੁਕਾ ਲਾਂਗੇ ਇਹਦਾ ਪਾਊਡਰ।
ਤੇਜ਼ਾਬ ਨਹੀਂ ਹੁੰਦਾ ਇਹਦੇ ਨਾਲ ਬਣਦਾ।
ਹਾਂ, ਭਿਉਂ ਕੇ ਪੀ ਲਿਆ ਹੱਥ ਨੇ, ਭਿਉਂ ਕੇ ਤੜਕੇ ਨਿਰਨੇ ਕਾਲਜੇ ਪੀ ਲਏ, ਇਹਦੇ ਨਾਲ ਤੇਜ਼ਾਬ ਨਹੀਂ ਬਣਦਾ। ਤੇ ਜਦੋਂ ਆਪਾਂ ਸਕੰਜ ਵੀ ਕਰਦੇ ਆ ਹਨਾ, ਇਹ ਤਾਂ ਔਲਾ ਗਾ, ਦੇਖਣ ਨੂੰ ਤਾਂ ਕਹਿੰਦੇ ਨੇ ਔਲੇ ਦਾ ਕਿਹਾ ਸਾਲ ਸਿਆਣੇ ਦਾ ਖਾਦਾ ਹਨਾ, ਔਲੇ ਦਾ ਖਾਦਾ ਸਿਆਣੇ ਦਾ ਕਿਹਾ, ਤੇ ਕਹਿੰਦੇ ਬਾਅਦ ਚ ਪਤਾ ਲੱਗਦਾ ਨਾ, ਉਹੀ ਗੱਲ ਹੈ। ਇਹ ਤਾਂ ਬਹੁਤ ਸਵਾਦ ਸਕੰਜ ਵੀ ਬਣ ਜੇ। ਬੀਬੀ ਹੱਸਦੀ ਹੈ, ਮੈਂ ਥੋੜਾ ਜਿਹਾ ਗਲਤ ਬੋਲੇਗਾ ਸੀ। ਔਲੇ ਦਾ ਖਾਦਾ ਸਿਆਣੇ ਦਾ ਆਖਿਆ, ਕਹਿੰਦੇ ਹੁੰਦੇ ਨੇ ਬਾਅਦ ਚ ਪਤਾ ਲੱਗਦਾ। ਮਗਰੋਂ ਸੱਚੀ ਮੂੰਹ ਮਿੱਠਾ ਮਿੱਠਾ ਹੋ ਗਿਆ। ਇਸ ਤਰ੍ਹਾਂ ਭਾਈ ਅਸੀਂ ਇਹਦਾ ਚੂਰਨ ਬਣਾਵਾਂਗੇ। ਚੂਰਨ ਬਣਾ ਕੇ ਜਦੋਂ ਆਪਾਂ ਸਕੰਜ ਵਿੱਚ ਕਰਿਆ ਕਰਾਂਗੇ, ਬਸ ਅੱਧਾ ਚਮਚਾ ਪਾ ਦਿਆ ਕਰਾਂਗੇ, ਨਹੀਂ ਤਾਂ ਫਿਰ ਨੂਣ ਘੱਟ ਪੈਂਦਾ ਸਕੰਜ ਵਿੱਚ, ਕਿਉਂਕਿ ਇਹ ਖਾਰਾ ਹੋ ਜਾਣਾ ਨੇ। ਥੋੜਾ ਜਿਹਾ ਨਿੰਬੂ ਵੀ ਘੱਟ ਪੈਂਦਾ ਹੈਗਾ। ਜਿੱਥੇ ਚਾਰ ਨਿੰਬੂ ਪੈਂਦੇ ਨੇ, ਤਿੰਨ ਹੀ ਪੈਣਗੇ ਜਦੋਂ ਇਹ ਚੂਰਨ ਪਾ ਲਿਆ ਵਿੱਚ ਨੇ, ਟੇਸਟ ਵਧੂ ਵਧੂਗਾ ਇਹਦਾ। ਮੇਰੇ ਕੱਪੜਿਆਂ ਦਾ ਪਾਣੀ ਕੱਢਣਾ ਰਹਿ ਗਿਆ, ਹੋਰ ਤਾਂ ਮੈਂ ਕੰਮ ਕਰ ਲਏ ਸਾਰੇ। ਤੇ ਅੱਜ ਅਸੀਂ ਬਣਾਵਾਂਗੇ ਜੀ ਸਬਜ਼ੀ ਕੱਦੂ ਦੀ। ਦੇਸੀ ਕੱਦੂ ਲੈਤਾ ਹੈਗਾ, ਕੁਛ ਸਾਡੇ ਪਹਿਲਾਂ ਪਿਆ ਸੀ, ਕੁਛ ਅਸੀਂ ਅੱਜ ਹੋਰ ਲੈ ਲਿਆ ਦੇਸੀ ਕੱਦੂ। ਹੁਣ ਤਾਂ ਸਾਰੀ ਗਰਮੀ ਇਹੀ ਚੱਲੂਗਾ ਬਸ।
ਹੁਣ ਧੁੱਪਾਂ ਪੈਂਦੀਆਂ ਨੇ, ਸੁੱਕ ਜੂ ਹੈ।
ਉਸ ਹੁਣ ਦੂਜੀ ਕਰਦ ਲਿਆ ਤੇਰੀ ਮੰਮੀ ਨੂੰ। ਇਹਨੇ ਕਹਿਣਾ ਦੂਜੀ ਕਰਦ ਲਿਆ ਦੇ।
ਪਾਲ ਕੇ ਲਈ ਪੁੱਤ। ਚਲੋ ਜੀ, ਆਪਾਂ ਲੈ ਲਿਆ ਕੰਮ, ਥੋੜੀ ਰਹਿ ਗਈਆਂ ਹੁਣ ਤਾਂ ਫਾੜੀਆਂ ਕਰਨ ਵਾਲੀਆਂ, ਕਿਉਂਕਿ ਕੱਚਾ ਔਲਾ ਨਾ ਚੀਰਨਾ ਬਹੁਤ ਔਖਾ ਹੁੰਦਾ, ਕਾੜਾ ਹੁੰਦਾ।
ਉਹ ਪਈਆਂ।
ਜਦੋਂ ਵੀ ਤੁਸੀਂ ਸੁਕਾਓਗੇ ਨਾ, ਕੱਚਾ ਔਲਾ ਹੀ ਸੁਕਾਇਓ, ਵੀ ਉਬਾਲ ਕੇ ਨਾ ਸੁਕਾਇਓ, ਫਿਰ ਉਹਨਾਂ ਫਾਇਦਾ ਨਹੀਂ ਕਰਦਾ ਹੈਗਾ ਇਹ। ਤੇ ਜਿਹੜਾ ਇਹਦਾ ਪਾਣੀ ਨਿਕਲਦਾ ਚਿਹਰੇ ਤੇ ਵੀ ਲੱਗ ਜਾਂਦਾ, ਚਿਹਰਾ ਸਾਫ਼ ਹੋ ਜਾਂਦਾ।
ਕੀ ਕਰਦਾ ਭਾਈ ਤੂੰ ਓਏ? ਐਨੇ ਪੱਖੇ ਖੋਲੀ ਬੈਠਾ ਓਏ, ਜਿਵੇਂ ਗੁਰਦੁਆਰੇ ਵਾਲੇ ਖੋਲੇ ਹੁੰਦੇ ਨੇ।
ਪਰਾਂ ਲੈ ਜਾ ਯਾਰ।
ਹਾਂ ਓਏ, ਕੋਈ ਲਾਈਨ ਲਾ ਰੱਖੀ ਆ ਪੱਖਿਆਂ ਦੀ, ਵੱਡਾ ਮਿਸਤਰੀ। ਇੱਕ ਤਾਂ ਤੈਨੂੰ ਮੈਂ ਪੱਖਾ ਇੱਕ ਖੋਲਣ ਨੂੰ ਲੈ ਦਿਆ ਤੈਂ ਮਾਰੇ ਲਾ ਕੇ ਸਾਰੇ। ਇਹ ਤੇਰੀ ਚੰਗੀ ਗੱਲ ਥੋੜੀ ਆ ਇਹ। ਤੈਨੂੰ ਮੈਂ ਕਿਹਾ ਸੀ, ਮੈਂ ਕਿਹਾ ਇੱਕ ਪੱਖਾ ਖੋਲ ਕੇ ਲਿਆਉਣਾ ਖੜਾ ਹੈ, ਤਾਂ ਆਹ ਦੇਖ ਲਾ ਪਈ ਲਾਈਨ ਲਾਈ ਬੈਠਾ ਖੋਲ ਕੇ ਸਾਰਿਆਂ ਦੀ।
ਸਾਰੇ ਖੋਲੇ ਗਏ ਅੰਦਰਲੇ ਵੀ।
ਹੋਰ ਹੁਣ ਸਾਰੇ ਖੋਲ ਲਏ ਨੌ ਦੇ ਨੌ ਪੱਖੇ।
ਹੁਣ ਵਧੀਆ ਗਰਮੀ ਵਧੀਆ ਨਿਕਲ ਜੂ, ਫਿਰ ਇਹ ਮੋਟਰਾਂ 'ਚ ਲੱਗ ਜਾਣਗੇ ਭਾਈ ਵਿਚਾਰੇ।
ਨੌ ਦੇ ਨੌ ਪੱਖੇ ਖੋਲ ਲਿਆ ਹੁਣ ਸਾਰਾ। ਕਹਿੰਦਾ ਸਾਰੀ ਖੋਲੂ, ਨਹੀਂ ਮੈਂ ਇੱਕ ਵੀ ਨਹੀਂ ਖੋਲਦਾ। ਮੈਂ ਕਿਹਾ ਖੋਲ ਲਾ ਭਾਈ।
ਪਰਾਂ ਲੈ ਜਾ।
ਫਿਰ ਸਮਾਂ ਦੀ ਕੰਮ ਛੱਡ ਜੂਗਾ ਖੇਤ ਲਾ।
ਹੂੰ ਟਿੰਗੇ ਟੋਕਰੇ ਦਾ ਕਿੰਨੇ ਮਰਜ਼ੀ ਕਰ ਲੈ।
ਬਾਕੀਆਂ ਪਾਥੀਆਂ ਵਾਂਗੂ ਭਰ ਲਿਆ, ਨੌ ਦੇ ਨੌ ਲਾਤੇ। ਹੁਣ ਉਹ ਫਰ ਤੋਂ ਮਾ ਪੱਖੇ ਜੇ ਕਿਵੇਂ ਲਹੂ ਕਰਦੇ ਇਹਨਾਂ ਚੋਂ
ਐ ਗੱਲ ਲਿਖਿਆ ਹੋਇਆ ਥੋੜਾ ਸੁੱਕ ਜਾਣ ਦੇ ਫਿਰ ਧੋ ਦੀ।
ਹੈ।
ਇਹਨਾਂ ਦੇ ਉੱਤੇ ਨੰਬਰ ਪਾਏ ਹੋਏ ਨੇ ਫਰਾਂ ਦੇ।
ਇਹ ਫਿਰ ਧੋਤੇ ਸਰਫ ਨਾਲ ਲੈਂਦਾ ਤੇ
ਨਾ ਲੈ
ਕਿੰਨਾ ਦੀਆਂ ਐ ਚੀਨੇ ਮੇਰੀਆਂ ਹਿੜਕਾਂ
ਐਸੇ ਜੀ ਲਾਤੀ।
ਆ ਮੇਰੇ ਥਾਲ ਚ ਸੀਗੀਆਂ, ਫਿਰ ਇਹ ਚਿੱਕ ਚ ਧਰਤੀਆਂ।
ਨਾ।
ਲੋ ਜੀ, ਸੌ ਸੌ ਰੋਗਾਂ ਦੀ ਇੱਕ ਦਵਾਈ ਔਲਾ ਚੀਰਿਆ ਗਿਆ ਆ। ਮੈਂ ਤਾਂ ਕਹਿੰਦੀ ਹਿੜਕਾ ਕੱਢ ਕੇ ਛੱਡਦਾ ਨੇ ਹੁਣ। ਇਹ ਚ ਕੀ ਆ ਹਿੜਕਾਂ ਚ?
ਹੂੰ, ਇਹ ਤਾਂ ਕੁਛ ਨਹੀਂ ਕੱਢ ਦੇ।
ਕੱਢ ਦੇ, ਸਾਰੇ ਥਾਲ ਚ ਖੰਡਾਏ ਜਾਣਗੇ। ਕੱਪੜੇ ਤਾਂ ਨਹੀਂ ਪਾਏ, ਦਾਗ ਲੱਗ ਜਾਣਗੇ। ਜਦੋਂ ਆ ਸੁੱਕੇ ਜਿਹੇ ਹੋ ਗਏ, ਫਿਰ ਕੱਪੜੇ ਤੇ ਪਾ ਕੇ ਸੁਕਾ ਲਾਂਗੇ। ਕਿੱਥੇ ਛੱਡ ਕੇ ਆਉਣੇ ਹੋ?
ਮਿਸਤਰੀ ਦੇ ਟੋਕਰਾ ਭਰ ਗਿਆ।
ਦੇਖੀ ਲਾਈਟ ਤੱਕ ਲਾ ਕੇ ਨਹੀਂ ਗਏ।
ਕੋਈ ਨਾ ਆ ਕੇ ਲਾ ਦੂੰ ਲੈ।
ਸੁੱਚ ਛੱਡ ਲਾ, ਮੈਂ ਪਾਣੀ ਕੱਢਣਾ ਤੇ ਕੱਪੜਿਆਂ ਦਾ।
ਉਹ ਸੁੱਟ ਤਾਂ ਇਹ ਚੱਲੀ ਜਾਊਗਾ।
ਇਹ ਉਹ ਫਸ ਗਈ ਕੁੰਡੀ ਜੀ ਤਾਰ ਚ। ਚੱਲ ਲੰਘ ਜਾ, ਲੰਘ ਜਾ।
ਕੱਟੀ ਚ ਤਾਂ ਨਿਕਲ ਜੂ।
ਇਹ ਉਹਦੇ ਕੱਪੜੇ ਲਿਬੜੇ ਵੀ ਸੌਦਾ ਇੰਨੇ ਲਿਬੜੇ ਪਏ ਹੈ।
ਸਤਾਈ ਫਰ ਹੋ ਗਏ ਨਾ, ਸਤਾਈ ਫਰ ਹੋ ਗਏ।
ਹੋਰ ਨਾ ਪੱਖਿਆਂ ਦੇ ਫਰ ਨੇ।
ਲਾਸਟ ਹੀ ਹੈ ਸਤਾਈ।
ਹੂੰ ਹੂੰ ਲੋ ਜੀ, ਆਪਾਂ ਪੱਖਿਆਂ ਦੀ ਹੁਣ ਫਰ ਧੋਣਾ ਨੇ ਸਰਫ ਪਾ ਕੇ। ਸਰਦਾਰ ਜੀ ਕਹਿੰਦੇ ਖੇਲ ਚ ਸਰਫ ਪਾ ਲਓ,
ਤੇ ਪੱਥਰ ਜੀ ਲੋਟ ਆਉਣਗੇ।
ਭਾਰੀ ਕਾਫੀ ਹੋ ਗਏ ਕਿਉਂਕਿ ਫਰ ਜ਼ਿਆਦੇ ਹੋ ਗਏ ਹਨਾ। ਅੰਬ ਅੰਬ ਜ਼ਿਆਦੇ ਹੋ ਗਏ। ਲੋ ਜੀ, ਹੁਣ ਪਾ ਲੈਣੇ ਸਰਫ। ਆ ਕਰੀ ਨੀ ਪੈਪ ਹੁਣ ਛੱਡੀ ਕੇ ਪੁੱਤ। ਪਰ ਤਾਂ ਗਰਦ ਜੀ ਨਹੀਂ ਲਾ ਆਹ ਬੁੱਕ ਜਾ ਕਰ ਦੇ ਕੱਪੜੇ ਧੋਣ ਵਾਲਾ। ਪਰ ਤਾਂ ਮੋਟਾ ਮੋਟਾ ਹੀ ਜਾਣ ਲਾ ਹੁੰਦੇ ਪਾਈਪ ਨਾਲ। ਕਬੂਤਰਾਂ ਨੇ ਬਿੱਠਾਂ ਅਰੇ ਹੀ ਲੈਂਦੀ ਆ ਕਾਲੀ ਕਾਲੀ ਗਰਦ। ਹੁਣ ਤਾਂ ਤਕਰੀਬਨ ਸਭ ਨੇ ਇੱਕ ਸਮਰਾ ਲਏ ਹੋਣਗੇ, ਅਸੀਂ ਲੇਟ ਹੋ ਗਏ ਪੱਖੇ। ਸਾਲ ਬਾਅਦ ਹੀ ਮੁਰੰਮਤ ਹੁੰਦੀ ਹੈ ਇਹਨਾਂ ਦੀ ਵਿਚਾਰਿਆਂ ਦੀ, ਤੇ ਉਹ ਕੱਚਾ ਗਾ ਸਾਈਡ ਗਰਦ ਪੈਂਦੀ ਹੈ। ਗਿੱਲਾ ਹੋ ਗਿਆ ਅੱਛਾ, ਰੇੜੀ ਚੜੀ ਪਈ ਹੈ ਮੇਰੀ। ਆ ਵਰਦੀ ਵਰਦੀ ਹੁਣ ਸਾਂਭ ਲਈ ਤੇਰੀ ਵਰਦੀ ਨੀ ਤੁਹਾਡੇ ਵਰਦੀ ਨਹੀਂ ਲਾਉਂਦੀ ਤੇਰੀ। ਪ੍ਰੈਸ ਕਰਕੇ ਧਰ ਲਈ।
ਵਿੱਚ ਸੁੱਟ ਗਿਆ ਪਾਣੀ ਕੱਢੇ
ਤੜਕੇ ਜਾਣਾਂਗਾ ਜੀ ਅਸੀਂ ਸਾਡੀ ਰਿਸ਼ਤੇਦਾਰੀ 'ਚ।
ਮਿੰਟ ਚ ਉੱਡ ਜਾਂਦਾ, ਮਿੰਟ ਚ ਪਤਾ ਨੀ ਕਿੱਧਰ ਨੂੰ ਹਰਾ ਹੋ ਜਾਂਦਾ।
ਅਸੀਂ ਕਰਾਂਗੇ ਹੁਣ ਕੱਪੜੇ ਲੀੜੇ ਦੀ ਤਿਆਰੀ। ਮੈਂ ਤਾਂ ਸਾਰੇ ਸੂਟ ਧੋ ਧੋ ਰੱਖ ਤੇ ਮੈਂ ਕਿਹਾ ਹੁਣ ਸਾਰੇ ਪ੍ਰੋਗਰਾਮ ਖਤਮ ਹੋ ਗਏ, ਪ੍ਰੋਗਰਾਮ ਵਿੱਚੋਂ ਹੀ ਨਿਕਲ ਆਏ। ਭੂਆ ਕਾ ਸਹਿਜ ਪਾਠ ਵਿੱਚੋਂ ਨਿਕਲ ਆਇਆ। ਕੱਲ੍ਹ ਵਾਲਾ ਬੀਬੀ ਦੀ ਭਾਣਜੀ ਦੇ ਜਾਣਾ ਜਨਾਲ, ਜਨਾਲ ਜਾਣਾ ਅਸੀਂ। ਮੇਰੀ ਮਾਸੀ ਦੀ ਕੁੜੀ ਹੈ, ਬਹਾਨੇ ਨਾਲ ਉਹਨੂੰ ਮਿਲ ਆਵਾਂਗੇ। ਉਹ ਤਾਂ ਨਹੀਂ ਜਾਇਆ ਜਾਂਦਾ, ਚੱਲ ਕੇ ਵਿਚਾਰੀ ਕੋਲ ਛੋਟੀ ਹੈ ਸਾਰਿਆਂ ਨਾਲ। ਲੈ ਬੇਟਾ, ਆ ਦੋਨਾਂ ਭੈਣਾਂ ਨੇ ਸਾਂਭ ਲਏ ਕੱਪੜੇ।
ਕੱਦੂ ਚੀਰਿਆ ਪਿਆ, ਹੁਣ ਤਾਂ ਕੱਦੂ ਹੀ ਚੱਲੂ, ਕੱਦੂ ਹੀ ਚੱਲੂ ਸਾਰੀ ਗਰਮੀ, ਕੱਦੂ ਹੀ ਚੱਲੂ ਬਾਈ।
ਮੈਨੂੰ ਤਾਂ ਤੈਂ ਮਾਰੀ ਹੋਈ ਜਾਂਦੀ ਹੋਈ ਤਾਂ
ਨਹੀਂ ਆਏ ਨਹੀਂ ਥੱਲੇ ਕੋਈ ਕੱਪੜੇ ਕੁੱਪੜੇ ਸਾਂਭਦੇ।
ਸਰਦਾਰ ਜੀ ਦਾ ਪਰ ਪਰ ਪਾਉਂਦੇ ਚਾਰ ਆਪਣਾ ਐ ਹੋ ਗਿਆ, ਇਹ ਤਾਂ ਕਾਲੇ ਹੋ ਜਾਣਗੇ ਸੁੱਕ ਕੇ।
ਮਹੀਨੇ ਸੁੱਕਣਗੇ ਜੀ ਪੂਰੇ।
ਹਾਂ, ਇਹ ਕਿਹੜਾ ਐਂ ਸੁੱਕਣਗੇ, ਇਹ ਤਾਂ ਬਹੁਤ ਦਿਨਾਂ ਚ ਸੁੱਕਣਗੇ, ਬਹੁਤ ਦਿਨ ਲੱਗਣਗੇ ਇਹਨੂੰ ਸੁੱਕਣ ਤੇ। ਚਲੋ ਜੀ, ਆਪਾਂ ਮਾਰਦੇ ਹੁਣ ਤੈ ਤੈ ਮਾਰ ਕੇ ਸਬਜ਼ੀ ਸੁਬਜ਼ੀ ਬਣਾਉਣਾ। ਢਾਈ ਵੱਜ ਗਏ, ਟਾਈਮ ਢਾਈ ਵੱਜ ਗਏ। ਹੁਣ ਸਰਦਾਰ ਜੀ ਨੂੰ ਕਿਹਾ ਹਮੇਸ਼ਾ ਤੁਸੀਂ ਬੰਨ ਦਿਓ, ਮੈਂ ਉਹਦਾ ਕੰਮ ਕਰ ਲੂੰ। ਮਾਤਾ ਆਪਦੇ ਮੋਟੇ ਕੱਪੜੇ ਧਰੀ ਜਾਂਦੀ ਆ, ਠੰਡ ਹੀ ਨਹੀਂ ਧਰਨ ਦਿੰਦੀ ਮੋਟੇ ਕੱਪੜੇ। ਮੈਂ ਤਾਂ ਕੋਟੀ ਵੀ ਪਾਉਣੀ ਆ ਹਜੇ, ਤੂੰ ਤਾਂ ਬਾਵਾ ਨਹੀਂ ਪਾਉਂਦੀ ਕੋਟੀ।
ਮੈਨੂੰ ਕਾਲਾ ਨੀ ਲੱਗਦਾ, ਠੰਡ ਲੱਗਦੀ ਹੈ ਭੈਣੇ, ਮੈਂ ਝੂਠ ਬੋਲੀ।
ਮੈਂ ਤਾਂ ਠੰਡ ਲੱਗਦੀ ਆ ਸਵੇਰ ਵੇਲੇ, ਸਵੇਰ ਵੇਲੇ ਮੈਨੂੰ ਤਾਂ ਠੰਡ ਲੱਗਦੀ।
ਮੇਰੇ ਪਰ ਤਾਂ ਗਰਮੀ ਉਹ ਸੌਂਟੇ, ਮੇਰੇ ਪਾਸ ਤਾਂ ਗਰਮੀ ਦੇ ਸੌਂਟੇ ਹੀ ਆ।
ਹੋਰ
ਮੈਂ ਤਾਂ ਠੰਡ 'ਚ ਹੀ ਸੌ ਲੋਟ ਰਹਿੰਦੀ ਹਾਂ।
ਉਹ ਠੰਡ ਵਰਗੀ ਤੇ ਮੌਜ ਨਹੀਂ। ਦੋ ਦੋ ਕੱਪੜੇ ਕੋਟੀ ਚ।
ਐ ਕਿ ਇੱਕ ਕੋਟੀ ਕੱਢੀ ਦੀ ਮੈਂ, ਬਸ ਉਹੀ ਦੋ ਕੁ- ਦੋ ਧੋਆ ਪਾਈਆਂ ਨੇ, ਪਾਈ ਨਹੀਂ ਹੁੰਦੀ।
ਅੱਛਾ ਜੀ, ਮੈਂ ਤਾਂ ਭੈਣੇ ਰੋਜ਼ ਹੀ ਕੋਟੀ ਹਜੇ ਵੀ ਨਹੀਂ ਲਾਹੀ ਜਾਂਦੀ ਕੋਟੀ।
ਮੈਨੂੰ ਤਾਂ ਠੰਡ ਲੱਗੀ ਨੀ ਜਮੀ ਐਤਕੀ। ਹਾਏ, ਉਹ ਕਿਤਨਾ ਦੇ ਗੁਰਦੁਆਰੇ ਜਾਂਦੀ, ਦੋ ਲੋ ਦੋ ਸੌ ਲੈ ਕੇ ਜਾਂਦੀ, ਉੱਥੇ ਕਾਂਬਾ ਚੜੀ ਜਾਂਦੀ, ਕੋਈ ਬਾਤ ਨਹੀਂ।
ਅੱਜ ਕੋਟੀ ਮੈਂ ਨੌ ਵਜੇ ਲਾਹੀ ਹੈ। ਮੈਂ ਸਨਮਾ ਆ ਕੇ ਗੋਹਾ ਦੁਬਾਰੇ ਦਾ ਸੱਟ ਕੇ ਫਿਰ ਕੋਟੀ ਲਾਹੀ ਅੱਜ।
ਪਤਾ ਚੱਲ
ਵਗ ਜਾ ਭੈਣੇ, ਉਹ ਗੱਡੀ ਹੌਲੀ ਚਲਾਈ।
ਗੱਡੀ ਤਾਂ ਨਹੀਂ ਪਤਾ ਭਿੜ ਜੇ ਕਿਸੇ ਨਾਲ।
ਹਾਂ, ਗੱਡੀ ਹੌਲੀ ਚਲਾਈ, ਵਗ ਤਾਂ ਜਾ। ਹੂੰ ਚਲੋ ਜੀ, ਪਤਾ ਹੈ ਮਾਰਦੀ, ਫਿਰ ਮਿਲਦੇ ਆ। ਲੋ ਜੀ, ਆਪਾਂ ਬਣਾਉਣੇ ਸਬਜ਼ੀ ਘੀਆ ਕੱਦੂ, ਤੇ ਮੇਰਾ ਤੇਲ ਵੱਧ ਚੜ ਗਿਆ ਕਿ ਮੈਂ ਜੀਰਾ ਨਹੀਂ ਸੀ ਪਾਇਆ ਪਹਿਲਾਂ, ਮੈਂ ਕਿਹਾ ਫਿਰ ਮੱਚ ਜੂਗੀ। ਹੁਣ ਪਾਇਆ ਮਾੜਾ ਜਿਹਾ ਗੰਢੇ ਪਾ ਕੇ, ਤੇਲ ਠੰਡਾ ਹੋ ਗਿਆ ਜਦੋਂ। ਇਹਦੇ ਵਿੱਚ ਆਪਾਂ ਲਾਲ ਮਿਰਚ ਨਹੀਂ ਪਾਉਂਦੇ, ਦੁੱਧ ਵਾਲਾ ਕੱਦੂ ਬਣਾਵਾਂਗੇ ਮਲਾਈ ਵਾਲਾ। ਤੇ ਇਹਦੇ ਵਿੱਚ ਆਪਾਂ ਬਸ ਉਹ ਪਾਵਾਂਗੇ ਲੂਣ ਤੇ ਹਲਦੀ, ਕਾਲੀ ਮਿਰਚ। ਹਰੀ ਮਿਰਚ ਪਾਈ ਹੋਈ ਹੈ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾ ਲਾਂਗੇ। ਕਾਲੀ ਮਿਰਚ ਨਾਲ ਕੱਦੂ ਬਹੁਤ ਟੇਸਟੀ ਬਣਦਾ। ਜੇ ਆਪਾਂ ਕੱਦੂ ਤੋਰੀਆਂ ਬਣਾਉਣੇ, ਬਸ ਲਾਲ ਮਿਰਚ ਨਾ ਪਾਓ, ਫਿਰ ਵੱਧ ਵਧੀਆ ਬਣਦੀ ਹੈ ਸਬਜ਼ੀ। ਤਾਂ ਚੜੂ ਹੁਣ ਹਰੀਆਂ ਮਿਰਚਾਂ। ਅੱਛਾ, ਪਹਿਲਾਂ ਮੈਂ ਪ੍ਰੈਸ ਕਰਕੇ ਆਈ ਹਾਂ ਕੱਪੜੇ ਸਰਦਾਰ ਜੀਆਂ ਦੇ, ਨਹੀਂ ਤਾਂ ਉਹਨਾਂ ਦੇ ਗਰਮੀਆਂ ਵਾਲੇ ਕੁੜਤੇ ਪਜਾਮੇ ਕੱਢੇ ਨੇਗੇ। ਨਹੀਂ ਨਾ ਮੈਂ ਉਹ ਕਰਿਆਗਾ। ਲਓ ਜੀ, ਆਪਣਾ ਮਸਾਲਾ ਬਣ ਗਿਆ। ਕਰ ਦੂੰ ਜੀ ਸਬਜ਼ੀ ਤੜਕੇ ਤੱਕ ਕੱਲੀ ਗੁਰਮਣ ਦੀ ਰੋਟੀ ਬਣੂਗੀ, ਇਸ ਤਾਂ ਭੋਗ ਵੇਲੇ ਨੂੰ ਜਾਵਾਂਗੇ ਉੱਥੇ। ਜੀ ਕੀ ਕੁਝ ਖਾਣੀ ਹੋਈ ਖਾ ਲਾਂਗੇ, ਕਿਹੜੀ ਖਾਧੀ ਜਾਊ ਕੰਮਾਂ ਕਰਕੇ। ਮੱਝਾਂ ਸਾਂਭਣੀਆਂ ਨੇਗੀਆਂ ਤੇ ਕੰਮ ਕਰਨੇ ਨੇਗੇ। ਝਾੜੂ ਵੀ ਲਾ ਕੇ ਜਾਣਾ ਪਊ, ਪੋਚਾ ਵੀ ਲਾ ਕੇ ਜਾਣਾ ਪਊ ਰਸੋਈ 'ਚ। ਤੜਕੇ ਸੁਖਮਨ ਨੂੰ ਉਠਾਉਂਗੀ। ਸੁਖਮਨ ਸੁਨੇਹਾ ਉੱਠੇਗੀ? ਉੱਠਣਾ ਹੀ ਪਊ। ਕੰਮ ਕਰਾਏਂਗੀ। ਲਓ ਜੀ, ਹੁਣ ਪਾਣੀ ਪਾ ਦਿੱਤਾ ਆਪਾਂ। ਜਦੋਂ ਇਹ ਪਾਣੀ ਸੁੱਕ ਗਿਆ ਸਾਰਾ, ਫਿਰ ਆਪਾਂ ਕਰਾਂਗੇ। ਤੇ ਮਾਸੀ ਕਹਿੰਦੇ ਨਾ ਵਾਲ ਪੇਪਰ ਲਾਇਆ ਕਮਰੇ 'ਚ, ਨਹੀਂ ਤਾਂ ਮੈਂ ਉਹ ਦੇਖ ਕੇ ਆਉਣੀ ਆਂਗੀ ਕਿੱਦਾਂ ਦਾ ਲੱਗਿਆਗਾ। ਤੇ ਮੇਰੀ ਸਬਜ਼ੀ ਰਿੱਝ ਜੂਗੀ ਤੇ ਪਹਿਲਾਂ ਮੈਂ ਭਾਂਡੇ ਮਾਂਜ ਲਾਂ, ਫਿਰ ਜਾ ਕੇ ਆਉਣੀ ਆ। ਤੁਹਾਨੂੰ ਵੀ ਦਿਖਾਉਂਗੀ। ਵਿੱਚ ਵੀ ਹੋਰ ਕਹੇ ਤੁਹਾਡੇ ਨਾਲ ਮਾਸੀ ਲੜ ਪਈ ਐ, ਸਾਡੇ ਨਾਲ ਮਾਸੀ ਮਾਸੀ ਬਿਨਾਂ ਮੈਨੂੰ ਕਿੱਥੋਂ ਸਰੂ, ਨਾ ਮਾਸੀ ਨੂੰ ਮੇਰੇ ਬਿਨਾਂ ਸਰੇ, ਨਾ ਮੈਨੂੰ ਮਾਸੀ ਬਿਨਾਂ ਸਰੇ। ਹੂੰ। ਲੋ ਜੀ, ਆਪਾਂ ਹੁਣ ਮਾਸੀ ਕਾ ਨਾ ਕਮਰਾ ਦੇਖਣ ਆਇਆ ਤੇ ਪੰਚਾਇਤ ਲਈ ਕਮਰਾ ਬਣਾਇਆ। ਸਾਡੇ ਇੱਥੇ ਪੰਚਾਇਤ ਘਰ ਨਹੀਂ ਹੈਗਾ,
ਘਰੀ ਬਣਾ ਲਿਆ ਭਾਈ।
ਘਰ ਹੀ ਬਣਾ ਲਿਆ। ਸਾਡੇ ਇੱਥੇ ਪੰਚਾਇਤ ਘਰ ਨਹੀਂ ਹੈਗਾ ਤੇ ਚਾਚੇ ਕਹਿੰਦੇ ਕਮਰਾ ਘਰ ਹੀ ਬਣਾ ਲਿਆ। ਇਹ ਦੇਖੋ, ਇੱਧਰ ਸਾਰੇ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਭਗਤ ਸਿੰਘ ਤੇ ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਸ਼ਹੀਦਾਂ ਦੀਆਂ। ਤੇ ਆਹ ਸਾਡੇ ਬਾਬਾ ਜੀ ਨੇ ਰਾੜਾ ਸਾਹਿਬ ਵਾਲੇ ਸੰਤ ਬਾਬਾ ਕਰਮ ਸਿੰਘ ਜੀ, ਸਾਡੇ ਨੇੜੇ ਤੇੜੇ ਸਾਡੇ ਇਲਾਕੇ 'ਚ ਇਹਨਾਂ ਨੇ ਬਹੁਤ ਸਾਰੀ ਕਿਰਪਾ ਕੀਤੀ ਆ ਤੇ ਦਾਰੂ ਸ਼ਰਾਬ ਦਾ ਕੋਹੜ ਕੱਢਿਆ ਗਾ। ਬਾਕੀ ਜਿਹੜੇ ਰਹਿੰਦੇ ਨੇ ਮਹਾਰਾਜ ਹੁਣ ਕੱਢ ਦੂ ਹਨਾ।
ਹੂੰ।
ਤੇ ਇਹਦੇ ਵਿੱਚ ਉਹ ਹੋਣਗੀਆਂ ਕਾਪੀਆਂ ਕਿਤਾਬਾਂ ਹੈ।
ਉਹ ਤਾਂ ਫਿਰ ਸਮਾਨ ਆ ਰਜਿਸਟਰ ਰਜਿਸਟਰ ਰੱਖ ਲੈਂਦੇ ਨੇ।
ਹਾਂ, ਉਹਦਾ ਸਰਕਾਰ ਸਰਕਾਰ ਦਾ, ਪੰਚਾਇਤ ਦਾ।
ਹੂੰ ਹੂੰ।
ਲੋ ਜੀ, ਆਹ ਕੁਰਸੀ ਬਹੁਤ ਮਹਿੰਗੀ ਮਿਲਦੀ ਹੈ ਹਨਾ, ਇਹ ਕੁਰਸੀ।
ਇਹ ਕਹਦੇ ਇਹ ਚਾਚਾ ਜੀ ਨੇ ਕੁਰਸੀ ਦਾ ਉਹ।
ਹਾਂ, ਇਹ ਕੁਰਸੀ ਖਾਤਰ ਆਪਾਂ ਹਨਾ ਬਹੁਤ ਪਾਪੜ ਵੇਲਦੇ ਆ, ਕਰਮ ਵਾਲਿਆਂ ਨੂੰ ਮਿਲਦੀ ਆ ਕੁਰਸੀ ਹਨਾ।
ਹਾਂ।
ਤੇ ਇਸ ਤਰ੍ਹਾਂ ਦਾ ਕਮਰਾ ਤਿਆਰ ਹੋ ਗਿਆ। ਜਿਵੇਂ ਹੁਣ ਮਾਸੀ ਟਾਇਲ ਵਾਲਾ ਸਾਡੇ, ਫਿਰ ਉਹ ਕਿਵੇਂ ਕਰਨਗੇ?
ਇਹਦੇ ਵਿੱਚ ਉਹ ਲਾਉਂਦੇ ਨੇ, ਇਹ ਵੀ ਤਾਂ ਇੱਟ ਦੀ ਵਸਾਈ ਹੈ, ਇਹ ਤਾਂ ਲਵੇ ਲਵੇ ਬੱਤੀ ਫਸੀ ਹੋਈ ਹੈ।
ਹੂੰ
ਉਹ ਸਾਡੇ ਫੁੱਟ ਉੱਚਾ ਹੈ ਤਾਂ ਉਹ ਤਾਂ ਫੁੱਟ।
ਅੱਛਾ, ਠੀਕ ਹੈ। ਜਿਵੇਂ ਹੁਣ ਆਹ ਮਾਮੇ ਕੇ ਕੀ ਲੱਗਿਆ ਹੋਇਆ ਨਾ, ਫਿਰ ਟਾਇਲ ਵਾਲਾ ਦੀ ਮਾਮੇ ਕੇ ਹੈ।
ਹਾਂ ਹਾਂ ਹਾਂ। ਨਾ, ਉਹਨਾਂ ਤੋਂ ਲੈਂਟਰ ਦੀ ਆ।
ਅੱਛਾ, ਜਿਵੇਂ ਟਾਇਲ ਵਾਲੇ ਤੇ ਫਿਰ ਇਹ ਕਿਵੇਂ ਲਾਉਂਦੇ ਨੇ? ਮੈਂ ਭਾਈ ਤੋਂ ਜਾਣਕਾਰੀ ਲੈਣੀ ਸੀ ਹਨਾ।
ਕਾਹਨੂੰ, ਉਹ ਤਾਂ ਫੁੱਟ ਨੀਵੀਂ,
ਜਿਹੜੀ ਆ ਫੱਟੀਆਂ ਜਿਹੀ ਲਾਈਆਂ ਨੇ, ਫੁੱਟ ਨੀਵਾਂ ਲਾਈਆਂ।
ਫੁੱਟ ਨੀਵੇਂ ਗੜਵੀਆਂ ਤੋਂ ਹੋਈਆਂ।
ਅੱਛਾ, ਸਾਡੇ ਵੀ ਸਲਾਹ ਜੀ ਹੈਗੀ ਉਹ ਕ- ਕਮਰੇ ਚ ਜਿਹੜੇ ਪੇਟੀਆਂ ਨੇ ਇਹ 'ਚ ਕੱਢ ਕੇ ਵੀ ਐਂ ਆਇਆ ਗਿਆ ਕਮਰਾ ਪਾ।
ਉਹ ਐ ਰੰਗ ਜੋ ਖਰਾਬ ਹੁੰਦਾ, ਮੈਂ ਕਿਹਾ ਇਹ ਸੋਹਣਾ ਹੋਇਆ ਹੁੰਦਾ।
ਹੋਰ ਅਸੀਂ ਵੀ ਆਈ ਆ ਰੰਗ ਤਾਂ ਸਾਡੇ ਲਾਏ ਵੀ ਗਿਆ, ਡੂਢ ਸਾਲ ਹੋਇਆ ਜੀ ਕਰਾਇਆ ਨੂੰ।
ਹਾਂ, ਸਾਡਾ ਨੀ ਲਿਆ ਹੋਊਗਾ ਅੰਦਰੋਂ ਤਾਂ ਜਮੀ ਲਿਆ ਸਾਡੇ।
ਅੰਦਰੋਂ ਸਾਡਾ ਵੀ ਲਿਆ, ਜਿੱਥੇ ਆਹ ਸਲਾਬ ਜੀ ਦੀ ਉੱਥੋਂ ਵੱਧ ਲੈ ਗਿਆ।
ਹਾਂ, ਉਹ ਥਾਂ ਤੇ ਲੈ ਗਿਆ।
ਰਸੋਈਆਂ ਰਸੋਈਆਂ ਚ ਤਾਂ ਸਾਫ਼ ਲਿਆ।
ਸਾਡੇ ਤਾਂ ਹੋਰ ਵੀ ਸੀ ਛੱਤ ਚੱਲ ਰਿਹਾ, ਹੁਣ ਮੂਹਰੇ ਦੇਖਾਂਗੇ ਫੇਰ ਕਰਾਵਾਂਗੇ।
ਲੱਖੀ ਦੇ ਵਿਆਹ ਵੇਲੇ ਕਰਾਇਆ ਸੀ।
ਹੋਰ।
ਸਾਨੂੰ ਵੀ ਕੇਰਾ ਤਾਂ ਕਰਵਾਉਣਾ ਪਊਗਾ ਨਾ, ਮੈਂ ਕਿਹਾ ਜਿਹੜਾ ਪੇਟੀਆਂ ਵਾਲਾ ਕਮਰਾ ਐ ਵਧੀਆ ਬਣਾ ਲਾਂਗੇ।
ਹੂੰ, ਹਾਂ, ਇਹ ਵਧੀਆ ਬਣ ਖੁੱਲਾ ਕਮਰਾ ਉਹ ਤੁਹਾਡਾ।
ਹੁਣ ਇਹਨਾਂ ਦੀ ਪੜ੍ਹਾਈ ਦਾ ਖਰਚਾ ਵੱਧ ਹੋ ਜਾਂਦਾ। ਲੋ ਜੀ, ਆਹ ਕੁਰਸੀਆਂ ਲਿਆਂਦੀਆਂ ਹਨਾ। ਤੇ ਮੈਂ ਕਾ ਪਹਿਲਾਂ ਸਵੇਰੇ ਆਉਂਦੀ ਸੀ, ਫਿਰ ਮਾਸੀ ਬਾਗੀ ਉਧਰ, ਸਾਡੇ ਕਹਿੰਦੀ ਕੁਰਸੀ ਦੀ ਡਿੱਗ ਪਈ ਸੀ, ਫਿਰ ਮਾਸੀ ਬਾਗੀ ਉਧਰ।
ਹਾਂ।
ਫਿਰ ਮੈਂ ਕਿਹਾ ਚੱਲ ਹੁਣ ਫਿਰ ਮੈਂ ਆਖਣੇ ਜਾਊਂ। ਹੁਣ ਮੈਂ ਸਬਜ਼ੀ ਧਰ ਧਰ ਕੇ ਤੈਂ ਬਣਾ ਲਈ ਸਬਜ਼ੀ?
ਬਣਾਉਣੀ ਆ ਮੈਂ ਤਾਂ।
ਸਾਰੀ ਬਣਾ ਲਈ?
ਦੇਖਦੇ ਕੋਈ ਸਬਜ਼ੀ ਵਾਲਾ ਆ ਜਾਊਗਾ, ਹਜੇ ਲੈਣੀ ਹੈ।
ਅਜੂ ਪਹਿਲਾਂ ਕਈ ਨਾ ਆਉਣਗੇ।
ਪਏ ਪਏਗੀ, ਮੈਂ ਤਾਂ ਥੱਕ ਗਈ। ਹਾਂ, ਪਤਾ ਨਹੀਂ ਲੱਗਦਾ ਤਾਂ ਅੱਜ ਵੀ ਲਾਵਾਂਗਾ ਤਾਂ ਦੇਖਦੇ ਹਾਂ, ਉਹਨੂੰ ਉਹਨੂੰ ਫੋਨ ਕਰ ਦਿਆਂਗੇ।
ਲੋ ਜੀ, ਆਪਾਂ ਮਾਸੀ ਕੇ ਘਰੋਂ ਆ ਗਏ ਹਾਂ। ਆਪਣੀ ਸਬਜ਼ੀ ਰਿੱਝੀ ਜਾਂਦੀ ਹੈ। ਬੀਬੀ ਨੇ ਹੁਣ ਇੱਕ ਭਾਂਡੇ 'ਚ ਕਰ ਦਿੱਤੇ ਨੇਗੇ ਔਲੇ ਦੀਆਂ ਪਾੜੀਆਂ। ਤੇ ਕਮਰਾ ਬਹੁਤ ਹੀ ਸੋਹਣਾ ਬਣ ਗਿਆ। ਤੇ ਮੈਂ ਉੱਥੇ ਬਹਿ ਗਈ ਸੀ, ਸੁਖਮਨ ਆ ਗਈ ਸੀ। ਤੇ ਹੁਣ ਮੇਰੇ ਕੰਮਾਂ ਦਾ ਟਾਈਮ ਹੋਇਆ ਪਿਆ ਆਥਣ ਜਾਂਦਾ ਹਨਾ, ਮੈਂ ਉਹ ਕਰਦੀ ਆਂਗੀ। ਹਜੇ ਥੋੜਾ ਸਬਜ਼ੀ 'ਚ ਕੱਚ ਹੈਗੀ ਤੇ ਫਿਰ ਮੈਂ ਦੁੱਧ ਪਾ ਦੂੰਗੀ। ਇਹਦੇ ਕਰਕੇ ਹੀ ਖੜੀ ਆ ਇੱਧਰ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਅੱਗੇ ਸ਼ੇਅਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।